ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to my new vlog. ਅੱਜ ਮੱਸਿਆ ਹੈ ਤੇ ਅੱਜ ਅਸੀਂ ਜਾਂਦੇ ਪਏ ਹਾਂ ਗੁਰਦੁਆਰੇ। ਇੱਥੇ ਤਿਆਰੀ ਹੁੰਦੀ ਪਈ ਹੈ, ਦੇਖੋ ਮੰਮੀ ਤਾਂ ਤਿਆਰ ਹੋ ਗਏ, ਹੋ ਗਏ ਤਾਂ ਮੈਂ ਵੀ ਤਿਆਰ, ਪਰ ਇਹਨੇ ਇੰਨੇ ਨਾਟਕ ਕੀਤੇ ਨੇ ਨਾ ਕੱਪੜੇ ਪਾਉਣ ਵਿੱਚ, ਇਹ ਬਿਲਕੁਲ ਦੱਸ ਨਹੀਂ ਸਕਦੇ ਕਿੰਨੇ ਵਰਗੇ। ਬਾਏ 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 ਬਾਏ।
ਨਵਦੀਪ, ਇਹ ਕੀ ਹੁੰਦਾ ਪਿਆ?
ਮੈਂ ਪਰਸ ਦੇਖਦੀ ਫਿਰ ਮੈਂ ਕਿਹੜਾ ਲੈ ਕੇ ਜਾਵਾਂ। ਇਹ ਮੇਰੇ ਮੂੰਹ ਤੋਂ ਹੀ ਵੱਡਾ, ਦੇਖੋ ਕਿੰਨਾ ਵੱਡਾ ਪਰਸ, ਤੇ ਆ ਦੇਖੋ ਕਿੰਨਾ ਪਿਆਰਾ, ਮੈਨੂੰ ਤਾਂ ਪਸੰਦ ਆਇਆ ਹੋਇਆ ਕਿਉਂਕਿ ਮੰਮੀ ਨੇ ਬੋਲਿਆ ਸੀ ਆ ਲੈ ਕੇ ਜਾਣਾ ਹੈ।
ਆ ਅਸੀਂ ਗੁਰਦੁਆਰੇ ਕਿੱਥੋਂ ਲੈ ਕੇ ਆਏ ਸੀ ਆਪਾਂ?
ਆ ਆ ਵਾਲਾ ਉੱਥੋਂ ਅੰਮ੍ਰਿਤਸਰ ਲੈ ਅੰਮ੍ਰਿਤਸਰ ਲੈ ਕੇ ਆਏ ਸੀਗੇ, ਅੰਮ੍ਰਿਤਸਰ ਲੈ ਕੇ ਆਏ ਸੀ।
ਨਾ ਉਹ ਵਾਲਾ। ਆਪਾਂ ਉੱਥੇ ਹਾਂ,
ਤੇ ਇਹ ਤਾਂ ਜਦੋਂ ਮੈਂ ਬਿਮਾਰ ਹੈਗੀ ਸੀ ਬਹੁਤ ਜ਼ਿਆਦਾ, ਉਦੋਂ ਮੰਮੀ ਨੇ ਤਾਂ
ਇਹਦਾ ਮੂਡ ਖਰਾਬ ਸੀ ਤੇ ਫਿਰ ਮੈਂ ਕਿਹਾ ਚੱਲ ਪਰਸ ਦਿਵਾ ਦਿੰਨੀ ਆ ਤੈਨੂੰ।
ਉਦੋਂ ਮੰਮੀ ਨੇ ਦਵਾ ਦਿੱਤਾ, ਮੈਨੂੰ ਪਸੰਦ ਆ ਗਿਆ ਸੀ। ਹੁਣ ਅਸੀਂ ਗੱਡੀ 'ਚ ਬਹਿ ਗਏ, ਹੁਣ ਅਸੀਂ ਜਾਂਦੇ ਪਏ ਹਾਂ ਗੁਰਦੁਆਰੇ।
ਹਾਂਜੀ, ਹੁਣ ਅਸੀਂ ਪਹੁੰਚ ਗਏ ਗੁਰਦੁਆਰਾ ਸ਼੍ਰੀ ਝਾੜ ਸਾਹਿਬ। ਇਹਦਾ ਸ਼ੋਰ ਬਹੁਤ ਹੋ ਰਿਹਾ ਹੈ।
ਬਹੁਤ ਟ੍ਰੈਫਿਕ।
ਸੰਗਤ ਵੇਖ ਕਿੰਨੀ ਹੈਗੀ।
ਹਾਂਜੀ।
ਅੰਦਰ ਜਾ ਕੇ ਫਿਰ ਪਤਾ ਚੱਲੂਗਾ ਨਾ ਸੰਗਤ ਕਿੰਨੀ ਹੈ, ਅੰਦਰ ਜਾ ਕੇ ਪਤਾ ਚੱਲੂਗਾ ਸੰਗਤ।
ਉਧਰ ਭੀੜ ਬਹੁਤ ਜ਼ਿਆਦਾ ਹੈ।
ਹੁਣ ਅਸੀਂ ਐਂਟਰ ਕਰੂੰਗਾ ਗੁਰਦੁਆਰਾ ਝਾੜ ਸਾਹਿਬ 'ਚ। ਅੰਦਰ ਸੰਗਤ ਬੜੀ ਹੋਈ ਪਈ ਹੈ, ਸੰਗਤ ਹੋਰ ਕੀ। ਆ ਦੇਖੋ ਇੰਨੇ ਸੋਹਣੇ ਸੋਹਣੇ ਪੋਟਸ ਹੈਗੇ ਨੇ ਇੱਥੇ, ਉਹ ਚਿੜੀਆਂ ਦੇ ਘੋਂਸਲੇ ਜਿਹੇ ਰੱਖੇ ਹੋਏ ਨੇ, ਚਿੜੀਆਂ ਰਹਿੰਦੀਆਂ ਨੇ। ਨੀਚੇ ਵੱਡੇ ਵੱਡੇ ਪੋਟਸ ਰੱਖੇ ਹੋਏ ਨੇ, ਉੱਥੇ ਗਲਾਸ ਗਲੂਸ ਕੀ ਮੇਰੇ ਪੈਰ ਤੇ ਮਰੀ ਜਾਂਦੇ, ਗਮਲੇ ਵੀ ਨੇ ਇੱਥੇ। ਇੱਥੇ ਬਹੁਤ ਸਾਰੀਆਂ ਸਟਾਲਾਂ ਲੱਗੀਆਂ ਹੋਈਆਂ ਨੇ, ਜਿੱਥੇ ਦੇਖੋਗੇ ਉੱਥੇ ਹੀ ਸਟਾਲਾਂ ਹੀ ਸਟਾਲਾਂ, ਸਭ ਤੋਂ ਜ਼ਿਆਦਾ ਆਈਸਕ੍ਰੀਮ ਵਾਲੀਆਂ ਨੇ। ਆਹ ਦੇਖੋ ਹਰ ਇੱਕ ਦੇ ਜੂਸ, ਆਈਸਕ੍ਰੀਮ, ਖਿਡੌਣੇ। ਹੁਣ ਅਸੀਂ ਐਂਟਰੀ ਕਰ ਗਏ ਵਿੱਚ, ਭੀੜ ਬਹੁਤ ਹੋਈ ਪਈ ਹੈ ਇੱਥੇ। ਹਾਂਜੀ, ਹੁਣ ਅਸੀਂ ਮੋਬਾਈਲ ਅੰਦਰ ਲੈ ਕੇ ਨਹੀਂ ਜਾ ਸਕਦੇ, ਐਂਟਰੀ ਨਹੀਂ ਹੈਗੀ ਅੰਦਰ ਮੋਬਾਈਲ ਦੀ ਤਾਈ। ਤੇ ਤੁਹਾਨੂੰ ਬਾਹਰੋਂ ਬਾਹਰੋਂ ਦਿਖਾਤਾ, ਹੁਣ ਤੁਹਾਨੂੰ ਆ ਕੇ ਮਿਲਦੇ ਆ ਫਿਰ। ਆ ਗੁਰਦੁਆਰਾ ਝਾੜ ਸਾਹਿਬ ਹੈਗਾ। ਹੁਣ ਮੰਮੀ ਤੇ ਹਰਮਨ ਪੰਜ ਇਸ਼ਨਾਨ ਕਰਨਗੇ ਸਰੋਵਰ ਵਿੱਚ, ਬਾਅਦ ਚ ਮੈਂ ਵੀ ਕਰਾਂਗੀ ਨਾ। ਆ ਪੂਰਾ ਵੱਡਾ ਸਰੋਵਰ ਹੈਗਾ।
ਨਵਦੀਪ ਹੁਣ ਬੰਨ ਇਸ਼ਨਾਨਾ ਕਰ ਰਹੀ ਹੈ।
ਉਹ ਖੜੇ ਨੇ ਪ੍ਰਦੀਪ ਵਧੀਆ।
ਮੈਂ ਆ ਗਿਆ ਜੀ। ਇੱਥੇ ਮੰਮੀ ਕੜਾਹ ਪ੍ਰਸ਼ਾਦ ਲੈਂਦੇ ਪਏ ਨੇ, ਇੱਥੋਂ ਕੜੀਚੂਗਾ, ਇੱਥੋਂ ਮਿਲੇਗਾ ਫਿਰ ਕੜਾਹ ਪ੍ਰਸ਼ਾਦ। ਮੰਮੀ ਇੱਥੇ ਥਾਲੀ ਲੈ ਕੇ ਬੈਠੇ ਹੋਏ ਨੇ, ਅੰਦਰ ਬੜਾ ਭੀੜ ਭੜੱਕਾ ਹੋਇਆ ਪਿਆ ਦੇਖੋ, ਅੰਦਰ ਰੋਕੀ ਜਾਂਦੇ ਨੇ ਖਾਣ ਨੂੰ ਵੀ ਹਜੇ ਨਹੀਂ, ਬਾਅਦ ਚ ਉਹਨੂੰ ਆਪ ਬੁਲਾ ਲਾਂਗੇ ਅਸੀਂ। ਮੰਮੀ ਜਿਹੜੇ ਪੂੜੇ ਚ ਫੜ ਕੇ ਬੈਠੇ ਹੋਏ, ਇੱਧਰ ਥਾਲੀਆਂ ਨੇ ਮੰਮੀ ਕੋਲ। ਜੀ ਅਸੀਂ ਲੰਗਰ ਖਾ ਕੇ ਆ ਗਏ। ਹੁਣ ਕਿਤੇ ਉਧਰ ਬੈਠੇ ਨੇ, ਚਲੋ ਚਲੀਏ। ਹਾਂਜੀ, ਇਹ ਸਾਰੀ ਸੰਗਤ ਬੈਠੀ ਹੋਈ ਹੈ, ਤੇ ਪ੍ਰਦੀਪ ਮੇਰਾ, ਹਰਮਨ, ਬਹੁਤ ਸਾਰੀ।
ਜੀ, ਹੁਣ ਅਸੀਂ ਬਾਟੀ ਲੈ ਕੇ ਬਹਿ ਗਏ, ਹੁਣ ਅਸੀਂ ਪਾ- ਅਹ ਪੀਵਾਂਗੇ ਚਾਹ। ਜੀ, ਹੁਣ ਅਸੀਂ ਜਾਂਦੇ ਪਏ ਆ ਗੁਰਦੁਆਰੇ ਤੋਂ। ਇੱਧਰ ਐਂਟਰੀ ਗੇਟ ਤੋਂ ਅਸੀਂ ਜਾਂਦੇ ਪਏ ਆ। ਹੁਣ ਅਸੀਂ ਮੇਲੇ 'ਚ ਆਏ ਸੀਗੇ, ਦੇਖੋ ਕਿੰਨੀ ਪਿਆਰੀ ਪਿਆਰੀ ਚੀਜ਼ਾਂ ਆਈਆਂ ਨੇ। ਫਿਰ ਮੰਮੀ, ਮੈਨੂੰ ਆ ਦਵਾ ਦਿਓ, ਆ ਦਵਾ ਦਿਓ, ਦਵਾ ਦਿਓ, ਦਵਾ ਦਿਓ।
ਹੈਗੀ ਇਹਦੇ ਵਿੱਚ।
ਆ ਹੈਗੀ ਆ, ਕੁਛ ਨਹੀਂ, ਖੇਡੂਗੀ ਨਾ ਫਿਰ। ਆ ਦੇਖੋ ਅੱਗੇ ਕਿੰਨੀ ਸੋਹਣੀ ਸੋਹਣੀ ਚੀਜ਼ਾਂ ਨੇ। ਹਾਂ। ਹਾਂਜੀ, ਹੁਣ ਅਸੀਂ ਆ ਕੇ ਘਰੇ ਬਹੁਤ ਥੱਕੇ ਥੱਕੇ ਆਏ ਆ ਹੁਣ, ਤੇ ਅਸੀਂ ਦੋ ਤਿੰਨ ਚੀਜ਼ਾਂ ਲਿਆਂਦੀਆਂ ਨੇ, ਦਿਖਾਉਂਦੀ ਹਾਂ ਤੁਹਾਨੂੰ। ਮੈਂ ਪਹਿਲੇ ਤਿੰਨ ਸੌ ਵਾਲੀ ਦਿੰਦੀ ਪਈ ਸੀ, ਮੰਮੀ ਨੇ ਫਿਰ ਆਈ ਦਵਾਤੀ ਮੈਨੂੰ ਆ ਛੋਟੀ ਜਿਹੀ ਗੁੱਡੀ। ਛੋਟੀ ਜਿਹੀ ਨੂੰ ਵੈਸੇ ਹੈਗੀ ਤਾਂ ਵਧੀਆ ਹੈਗੀ ਆ। ਪਿੰਕ ਡਰੈਸ ਪਾ ਰੱਖੀ ਹੈ ਤੇ ਮੰਮੀ ਨੇ ਇੱਕ ਆਹ ਝੁਮਕੇ ਲਿੱਤੇ ਨੇ ਰੰਗ ਬਿਰੰਗੇ ਰੇਨਬੋ ਵਾਲੇ, ਤੇ ਇੱਕ ਆਹ ਟੋਕਰੀ ਲਿ- ਲਿੱਤੀ ਹੈ। ਉਹਦੇ ਵਿੱਚ ਕੀ ਪਾਓਗੇ? ਹੈਂ, ਇਹਦੇ ਵਿੱਚ ਕੀ ਪਾਓਗੇ?
ਕੁਛ ਵੀ ਪਾ ਕੇ ਰੱਖ ਸਕਦੇ हैं।
ਕੁਛ ਵੀ। ਹਰਮਨ ਨੇ ਬੋਲਾ ਪਿਕਨਿਕ ਲੈ ਕੇ ਜਾਵਾਂਗੇ। ਮੈਂ ਕਿ ਜਾਂਦੇ ਕਦੋਂ ਆ? ਗਏ ਗਏ ਕਦੋਂ ਆ? ਕੀ ਇਹਨੇ ਕੁਛ ਨਹੀਂ ਹੈਗਾ। ਅੱਛਾ, ਹਾਂ, ਜਦੋਂ ਬਿਰਿਆਨੀ ਬੰਦ ਕਰ ਦਿੰਦੀ ਹੈ।
ਨਾ, ਇਹ ਵੀ ਤਾਂ ਕੁਛ
ਦਿਖਾ, ਦਿਖਾ, ਇਹ ਤਾਂ ਕੁਛ ਨਹੀਂ ਹੈਗਾ ਨਾ। ਹਾਂਜੀ, ਅੱਜ ਥੋੜਾ ਟਰੈਵਲ ਵਲੋਗ ਬਣਾਇਆ ਸੀਗਾ। ਗੁਰਦੁਆਰੇ ਗਏ ਸੀ, ਸ਼੍ਰੀ- ਸ਼੍ਰੀ ਝਾੜ ਸਾਹਿਬ ਗਏ ਸੀ। ਤੁਸੀਂ ਕਮੈਂਟ ਕਰਕੇ ਦੱਸਿਓ ਤੁਸੀਂ ਉਸ ਗੁਰਦੁਆਰੇ ਗਏ ਹੋ ਕਿ ਨਹੀਂ। ਉੱਥੇ ਮੇਲੇ ਵੀ ਬਹੁਤ ਲੱਗੇ ਹੋਏ ਸੀ। ਅਸੀਂ ਉਧਰੋਂ ਥੋੜ੍ਹੀ ਚੀਜ਼ਾਂ ਵੀ ਲਿੱਤੀਆਂ ਸੀਗੀਆਂ ਜਿਹੜੇ ਤੁਹਾਨੂੰ ਦਿਖਾਤੀਆਂ ਸੀ। ਤੇ ਹੁਣ ਆਪਾਂ ਇਸ ਵਲੋਗ ਨੂੰ ਕਰਦੇ ਐਂਡ। ਜੇ ਤੁਹਾਨੂੰ ਪਸੰਦ ਆਇਆ ਤਾਂ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਜਲਦੀ next vlog. Thank you so much watching, bye.